ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਅੱਜ mexico ਦਾ ਲਾਸਟ ਐਪੀਸੋਡ ਲੈ ਕੇ ਹਾਜ਼ਰ ਹੋਇਆ ਜੀ। mexico, mexico, mexico. ਮੈਂ mexico ਨੂੰ ਕਾਫੀ ਲਾਈਕ ਕਰਦਾ ਜੀ, ਬਹੁਤ ਲਾਈਕ। ਠੀਕ ਹੈ, mexico ਇੱਕ ਯੂ ਐਸ ਏ ਅਤੇ canada ਦਾ ਪਾਰਟ ਹੈ, ਜਿਹਨੂੰ ਨਾਰਥ ਅਮਰੀਕਾ ਕਿਹਾ ਜਾਂਦਾ। mexico ਇੱਕ ਵਿੱਚ ਸਪੈਨਿਸ਼ ਬੋਲੀ ਜਾਂਦੀ ਹੈ। mexico ਦੀ ਆਬਾਦੀ ਇੱਕ ਸੌ ਤੀਹ ਮਿਲੀਅਨ ਦੇ ਨੇੜੇ ਤੇੜੇ ਆ ਅਤੇ ਦੁਨੀਆ ਦਾ ਇੱਕ ਤੇਰ੍ਹਵਾਂ ਵੱਡਾ ਮੁਲਕ ਹੈ ਉਹਦੇ ਨਾਲ ਏਰੀਏ ਦੇ ਹਿਸਾਬ ਨਾਲ, ਅਤੇ ਦਸਵਾਂ ਵੱਡਾ ਮੁਲਕ ਹੈ ਆਬਾਦੀ ਦੇ ਹਿਸਾਬ ਨਾਲ। ਅਤੇ ਜੇ ਤੁਸੀਂ ਮੈਨੂੰ ਪੁੱਛੋ ਤਾਂ ਇੱਥੇ ਚਰਚ ਬਹੁਤ ਜ਼ਿਆਦਾ ਨੇ ਅਤੇ ਮਿਊਜ਼ੀਅਮ ਬਹੁਤ ਜ਼ਿਆਦਾ ਨੇ ਅਤੇ ਬਹੁਤ ਵਧੀਆ ਬੀਚਾਂ ਨੇ। ਗਰੀਬੀ ਵੀ ਦਿਖਦੀ ਹੈ ਪਰ ਅਮੀਰੀ ਵੀ ਬਹੁਤ ਹੈ, ਕੋਈ ਅਮਰੀਕਾ canada ਤੋਂ ਘੱਟ ਵਾਲੀ ਅਮੀਰੀ ਨਹੀਂ ਇੱਥੇ। ਲੋਕ ਬਹੁਤ ਸ਼ਾਂਤ ਸੁਭਾਅ ਅਤੇ ਬਹੁਤ ਮਿਲਣਸਾਰ। ਟੂਰਿਸਟ ਏਰੀਏ ਮਹਿੰਗੇ ਨੇ, ਪਰ ਬਾਕੀ ਜਿਹੜੇ ਬਾਕੀ ਏਰੀਏ ਨੇ ਉਹ ਸਸਤੇ ਵੀ ਨੇ। ਠੀਕ ਹੈ ਜੀ। ਅਤੇ ਹੋਰ ਮੈਂ ਇਹਦੇ ਬਾਰੇ ਕੀ ਕਹਾਂ, ਇੱਥੇ ਪੰਜਾਬੀ ਵੀ ਰਹਿੰਦੇ ਨੇ, ਲੋਕ ਬੜੇ ਮਿਲਣਸਾਰ ਹੈ। ਇੱਥੇ ਗੁਰਦੁਆਰਾ ਵੀ ਹੈ, ਮੰਦਰ ਵੀ ਨੇ। mexico ਸਿਟੀ ਤਾਂ ਹੈ ਹੀ ਹੈ, ਕਈ ਹੋਰ ਜਗ੍ਹਾ 'ਤੇ ਵੀ ਨੇ। ਲੋਕ ਇੱਥੇ ਕੈਨਕੂਨ ਵਗੈਰਾ ਸ਼ਹਿਰਾਂ ਜਾਂ ਗੁਆਡਲਾਹਾਰਾ ਸ਼ਹਿਰਾਂ ਜਾਂ ਕਈ ਹੋਰ ਸ਼ਹਿਰਾਂ ਦੇ ਵਿੱਚ ਜਿਹੜੇ ਟੂਰਿਸਟ ਸ਼ਹਿਰ ਹੈ, ਉੱਥੇ ਵਿਆਹ ਕਰਨ ਵੀ ਆਉਂਦੇ ਨੇ ਅਮਰੀਕਾ canada ਤੋਂ। ਅਤੇ ਇੱਥੇ ਤੁਹਾਨੂੰ ਗਿਆਨੀ ਜੀ ਵੀ ਮਿਲ ਜਾਂਦੇ ਨੇ, ਸਾਰਾ ਕੁਝ ਮਿਲ ਜਾਂਦਾ, ਪੂਰੇ ਪੂਰਾ ਤੁਹਾਨੂੰ ਪੈਕੇਜ ਵੀ ਮਿਲ ਜਾਂਦਾ ਜੇ ਕਿਸੇ ਨੇ ਵਿਆਹ ਕਰਾਉਣਾ। ਪਰ ਮੈਂ ਮੇਰੀ ਮੇਰੀ ਉਹ ਪ੍ਰੈਫਰੈਂਸ ਨਹੀਂ, ਮੈਂ ਕਹਿੰਦਾ ਜੇ ਵਿਆਹ ਕਰਾਉਣਾ ਤੁਸੀਂ ਆਪਣੇ ਸ਼ਹਿਰ 'ਚ ਕਰੋ, ਹਾਂ ਇੱਥੇ ਘੁੰਮਣ ਆ ਜਾਓ। ਅਤੇ ਬਹੁ ਬਹੁਤੇ ਬੰਦੇ ਪੰਜਾਬੀ ਬਿਜ਼ਨਸ ਕਰਦੇ ਨੇ, ਕੁਛ ਨੌਕਰੀਆਂ ਵੀ ਕਰਦੇ ਨੇ, ਮੈਂ ਮਿਲਿਆ ਕਈਆਂ ਨੂੰ ਜਿਹੜੇ ਨੌਕਰੀਆਂ ਵੀ ਕਰਦੇ। ਬਾਕੀ mexico ਸੇਫ ਆ, ਮੈਨੂੰ ਨਹੀਂ ਪਤਾ ਲੋਕ ਇੱਥੋਂ ਕਿਉਂ ਡਰਦੇ ਨੇ, ਕਿਉਂ ਕਾਹਤੇ ਕਹਿੰਦੇ ਨੇ। mexico ਸਿਟੀ ਵੀ ਅਤੇ ਹੋਰ ਇਹਦੇ ਸਾਰੇ ਟੂਰਿਸਟ ਏਰੀਆ ਸੇਫ ਨੇ। ਹਾਂ, ਉਹ ਜਿਹੜਾ ਅਮਰੀਕਾ ਦੇ ਬਾਰਡਰ ਦੇ ਨਾਲ ਵਾਲੇ ਦੋ ਚਾਰ ਸ਼ਹਿਰ ਹੈ ਜਿੱਥੇ ਡਰੱਗ ਡਰੁੱਗ ਦਾ ਕੰਮ ਚੱਲਦਾ ਜਾਂ ਕੋਈ ਹੋਰ ਹੈ, ਉੱਥੇ ਜ਼ਰੂਰ ਇਹੋ ਜਿਹਾ। ਬਾਕੀ ਤੁਸੀਂ ਉਹੋ ਜਿਹੇ ਕੰਮ ਨਾ ਕਰੋ ਜਿਹਦੇ ਨਾਲ ਤੁਹਾਨੂੰ ਕੋਈ ਖਤਰਾ ਹੋਵੇ, ਅਤੇ ਸੇਫ ਹੀ ਸੇਫ ਹੈ। ਠੀਕ ਹੈ ਜੀ। ਖਾਣਾ ਪੀਣਾ ਵੀ ਸਸਤਾ, ਪੁਰਾਣੀ ਮਾਇਨ ਸੱਭਿਅਤਾ ਇੱਥੇ, ਅਤੇ ਮਾਡਰਨ ਏਜ ਦਾ ਆਨੰਦ ਵੀ ਮਾਣ ਸਕਦੇ ਹੋ। ਦੇਖੋ ਕਿੱਥੇ ਤੁਹਾਨੂੰ ਚ ਵੀ ਤੁਸੀਂ ਪੁਰਾਣੇ ਤੋਂ ਪੁਰਾਣਾ ਹਿਸਟਰੀ, ਕਲਚਰ, ਪੁਰਾਣੀਆਂ ਸੱਭਿਅਤਾਵਾਂ ਦਾ ਵੀ ਆਨੰਦ ਮਾਣ ਸਕਦੇ ਹੋ। ਅੱਜ ਦੀ ਜਿਹੜੀ ਨਵੀਂ ਨਕੇਲੀ ਉਹ ਮਾਡਰਨ ਏਜ ਆ, ਉਹਦਾ ਆਪਣਾ ਉਹਦਾ ਵੀ ਦੇਖ ਸਕਦੇ ਹੋ। ਦਿਨੇ ਘੁੰਮਣ ਲਈ ਬਹੁਤ ਪਾਰਕਾਂ ਨੇ, ਹੋਰ ਬਹੁਤ ਟੂਰਿਸਟ ਏਰੀਏ ਨੇ। ਠੀਕ ਹੈ। ਰਾਤ ਨੂੰ ਕਲੱਬਾਂ ਜਾਣ ਲਈ ਪਾਰਕ ਉਹ ਵੀ ਕਲੱਬਾਂ ਵੀ ਬਥੇਰੀਆਂ ਨੇ ਅਤੇ ਰੈਸਟੋਰੈਂਟ ਵੀ ਵਧੀਆ ਵਧੀਆ ਨੇ। ਮੈਨੂੰ ਆਸ ਹੈ ਵੀ ਤੁਸੀਂ mexico ਦਾ ਟੂਰ 'ਤੇ ਕਦੇ ਨਿਰਾਸ਼ ਨਹੀਂ ਬਣੋਗੇ। ਬਹੁਤ ਏਰੀਏ ਨੇ mexico 'ਚ ਘੁੰਮਣ ਦੇ। ਇਹ ਹੁਣ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕਿੱਥੇ ਜਾਣਾ, ਤੁਸੀਂ ਕਿੱਥੇ ਘੁੰਮਣਾ। ਠੀਕ ਹੈ ਜੀ। ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ ਜਾਂ ਤੁਸੀਂ ਕਿਹੜੇ ਕਿਹੜੀ ਜਗ੍ਹਾ 'ਤੇ ਜਾਣਾ। ਜਿਵੇਂ mexico ਸਿਟੀ ਆ, ਕੈਨਕੂਨ ਅਤੇ ਹੋਰ ਹੈਗੇ ਜਿਹੜੇ ਇੱਕ ਕਹਿੰਦੇ ਨੇ ਆਰਕ ਆਫ, ਉਹ ਇੱਕ ਸ਼ਹਿਰ ਵੀ ਆ ਕਾਬੋ ਸਨ ਲੁਕਾਸ, ਠੀਕ ਹੈ, ਉੱਥੇ ਉਹਦਾ ਸਮੁੰਦਰ ਦੇ ਕੰਢੇ ਤੁਲਮ ਹੈ, ਹਿਸਟਰੀ ਵਾਲੇ ਸ਼ਹਿਰ ਹੈ, ਚਿਚਨ ਇਤਸਾ, ਠੀਕ ਹੈ ਜੀ। ਹੋਰ ਇਹਨਾਂ ਦੇ ਜਿਵੇਂ mexico ਸਿਟੀ ਦੇ ਵਿੱਚ ਪਲਾਸੀਓ ਬੈਲ ਆਰਤੇ ਹੈ, ਦੇਖਣ ਵਾਲਾ ਬਹੁਤ ਵਧੀਆ, ਬਹੁਤ ਵਧੀਆ ਆਰਟਿਸਟਾਂ ਦੇ ਜਾਂ ਹੋਰ ਬਹੁਤ ਵਧੀਆ ਨੇ। ਅਤੇ ਖਾਣ ਨੂੰ ਤੁਹਾਨੂੰ ਫੂਡ ਫੂਡ ਵੀ ਬੜਾ ਇੰਡੀਅਨ ਫੂਡ ਮਿਲ ਜਾਂਦਾ ਸਾਰੇ ਸ਼ਹਿਰਾਂ 'ਚ ਇਹਨਾਂ 'ਚ ਜਿੱਥੇ ਮੈਂ ਗਿਣਦਾ। ਅਤੇ ਬਾਕੀ ਮਿਊਜ਼ੀਅਮ ਆਫ ਆਰਥੋ ਆਰਥੋ।
ਪੋਲੋਜੀ ਆ, ਐਂਥਰੋਪੋਲੋਜੀ, ਆਰਥੋਪੋਲੋਜੀ, ਐਂਥਰੋਪੋਲੋਜੀ, ਐਕਸਕਾਰਟ ਆ, ਠੀਕ ਹੈ। ਚੱਪੁਲਤਿਕ ਇਹਨਾਂ ਦਾ ਹੈਗਾ ਜਿਹੜਾ ਉਹ ਉਹ ਏਰੀਆ, ਕਾਹਲੋ ਮਿਊਜ਼ੀਅਮ ਹੈ ਇਹਨਾਂ ਦਾ, ਪਲਾਜ਼ਾ ਕਨਸਟੀਟਿਊਸ਼ਨ ਆ, ਉਹ ਦੇਖਣ ਨੂੰ। ਇਹ mexico ਸਿਟੀ ਦੀਆਂ ਗੱਲਾਂ ਕਰਦਾ। ਪੁਰਤੋ ਵਲਾਰਤਾ ਇੱਕ ਹੋਰ ਸ਼ਹਿਰ ਆ, ਪਲਾਜ਼ਾ ਦਲ ਨੋਰਟੇ ਜਿਹਨੂੰ ਜਿਹਨੂੰ ਇਸਲਾਮ ਮੁਹਾਰੇ ਵੀ ਕਹਿੰਦੇ ਨੇ ਉਹ ਆ। ਲੇਡੀ ਆਫ ਗੁਆਡਾਲੂਪੀ ਦਾ ਬੜਾ ਵਧੀਆ ਚਰਚ ਆ, ਠੀਕ ਹੈ। ਟੈਂਪਲ, ਬਹੁਤ ਟੈਂਪਲ ਹੈ, ਬਹੁਤ ਬਹੁਤ ਗੁਰਦੁਆਰੇ ਮੰਦਰ ਇਹਨਾਂ ਦੇ ਹੈਗੇ ਆ, ਚਰਚ ਬਹੁਤ ਨੇ। ਓਆਕਸ ਓਆਸਕਾ ਕੀ ਕਹਿੰਦੇ ਨੇ, ਨੈਸ਼ਨਲ ਪਲੇਸ ਪੈਲੇਸ ਆ ਇਹਨਾਂ ਦਾ, ਅਤੇ ਹੋਰ ਮਿਊਜ਼ੀਅਮ ਸਮੋਆ ਪਤਾ ਨਹੀਂ ਇਹੋ ਜਿਹਾ ਕੋਈ ਕਹਿੰਦੇ ਨੇ ਉਹਨੂੰ। ਕੋਜ਼ੂਮੋਲ ਇੱਕ ਸਿਟੀ ਹੈ ਇਹਨਾਂ ਦਾ ਸਮੁੰਦਰ ਦੇ ਕੰਢੇ 'ਤੇ। ਖਾਸ ਤੌਰ 'ਤੇ ਜੇ ਤੁਸੀਂ ਉੱਧਰੋਂ ਆਵੋ ਫਲੋਰੀਡਾ ਤੋਂ ਜਾਂ ਕਿਸੇ ਹੋਰ ਪਾਸਿਓਂ ਆਵੋ ਕਰੂਜ਼ 'ਤੇ, ਤਾਂ ਵੀ ਉਹ ਕੋਜ਼ਮੋਲ ਅੱਜ ਕੱਲ੍ਹ ਜ਼ਿਆਦਾ ਜਾਂਦੇ ਨੇ ਕਰੂਜ਼। ਇੱਕ ਹੈਗਾ ਲਾ ਬੁਫਾਦੋਰਾ, ਉਹ ਵੀ ਇੱਕ ਜਗ੍ਹਾ ਹੈਗੀ ਇਹਨਾਂ ਦੀ। ਰਿਓ ਰਿਓ ਦਾ ਸੀਕਰੇਟ ਉਹਨੂੰ ਕਹਿੰਦੇ ਨੇ, ਉਹ ਹੈਗਾ, ਠੀਕ ਹੈ। ਇੱਕ ਚਾਨਕਨਾਬ ਬੀਚ ਹੈ ਇਹਨਾਂ ਦੀ, ਉਹ ਬੜੀ ਵਧੀਆ ਬੀਚ ਆ। ਇੱਕ ਰਿਵਰਾ ਰਿਵੇਰਾ ਦਾ ਮਾਇਆ, ਉਹ ਵੀ ਹੈਗਾ, ਉਹ ਵੀ ਇਹਨਾਂ ਦੀ ਇਹ ਜਗ੍ਹਾ। ਮਜਲਤਨ, ਮੈਂ ਤੁਹਾਨੂੰ ਉਹ ਚੀਜ਼ਾਂ ਗਿਣਦਾ ਜਿਹੜੀਆਂ ਟੂਰਿਸਟ ਏਰੀਆ ਵਾਲੀਆਂ ਨੇ, ਠੀਕ ਹੈ ਜੀ। ਤੁਲੂਮਾ, ਠੀਕ ਹੈ। ਆਕਵਾ ਵਾਟਰਫਾਲਸ ਨੇ ਇਹਨਾਂ ਦੀਆਂ, ਅਤੇ ਉਹ ਮਿਸਟਰ ਸਾਂਚੋਸ ਦੀ ਕਈ ਟੂਰਿਸਟ ਏਰੀਆ ਨੇ। ਗੁਆਦਲਾਹਾਰਾ ਇੱਕ ਸਿਟੀ ਹੈ, ਉਹ ਹੈਗਾ। ਬਾਕੀ ਭਾਂਤ ਭਾਂਤ ਦੀਆਂ mexico ਦਾ mexico ਚੀਜ਼ਾਂ ਨੇ, ਸਭ ਕੁਛ ਹੈ, ਸਭ ਕੁਛ ਹੈ। ਮੌਸਮ ਬੜਾ ਵਧੀਆ ਮੌਸਮ, ਤੁਸੀਂ ਜਾਣੀ ਹਰ ਕਿਸਮ ਦੇ ਮੌਸਮ ਦਾ ਨਜ਼ਾਰਾ ਲੈ ਸਕਦੇ ਹੋ। ਮੈਂ ਤੁਹਾਨੂੰ ਇਹ ਕਹਿਣਾ, ਮੇਰਾ ਨਿਚੋੜ ਮੈਂ ਇਹ ਕੱਢਿਆ ਵੀ mexico ਜਿਹੜਾ ਹੈਗਾ ਨਾ, ਤੁਸੀਂ ਜੇ ਬਾਈ ਚਾਂਸ ਤੁਸੀਂ ਨਾਰਥ ਅਮੈਰੀਕਾ 'ਚ ਕਿਤੇ ਵੀ ਰਹਿੰਦੇ ਹੋ, ਅਮਰੀਕਾ canada 'ਚ ਰਹਿੰਦੇ ਹੋ, ਯਾਰ ਤੁਹਾਡੇ ਨੇੜੇ ਆ mexico, ਤੁਸੀਂ ਆ ਕੇ mexico ਸਿਟੀ ਉਤਰ ਜਾਓ। ਉਸ ਤੋਂ ਬਾਅਦ ਮੈਕਸੀਟੋ ਮੈਕਸੀ mexico ਸਿਟੀ ਨੂੰ ਇਹਨੂੰ ਇੱਕ ਹੋਰ ਦੱਸਾਂ, ਸਪੈਨਿਸ਼ ਇਹਨੂੰ mexico ਨਹੀਂ ਕਹਿੰਦੇ, ਮੈਂ ਸਪੈਨਿਸ਼ ਇਹਨੂੰ ਮੈਕੀਕੋ ਕਹਿੰਦੇ ਨੇ, ਠੀਕ ਹੈ। ਉਹ ਮੇਰਾ ਖਿਆਲ ਕੋਈ ਸਾਇਲੈਂਟ ਸੁਇਲੈਂਟ ਜਿਹਾ ਹੋਣਾ ਇਹਨਾਂ ਦਾ। ਜੇ ਮੈਂ ਤੁਹਾਨੂੰ ਸੁਜੈਸਟ ਕਰਾਂ ਵੀ ਤੁਸੀਂ ਜੇ mexico ਦਾ ਟੂਰ ਲਾਉਣਾ, ਪਹਿਲਾਂ ਆ ਕੇ ਉਤਰੋ mexico ਸਿਟੀ 'ਚ, mexico ਸਿਟੀ ਨੂੰ ਇੰਜੋਏ ਕਰੋ, ਸਾਰਾ ਹਿਸਟਰੀ ਆਫ mexico ਸਿਟੀ ਸਾਰਾ ਕੁਝ ਦੇਖੋ, mexico ਪੁਰਾਣੇ ਤੋਂ ਪੁਰਾਣੀ ਹਿਸਟਰੀ ਸਭਿਅਤਾ। ਉਸ ਤੋਂ ਬਾਅਦ ਘੁੰਮ ਕੇ ਦੋ ਤਿੰਨ ਦਿਨ mexico ਸਿਟੀ 'ਚ, ਚਾਰ ਦਿਨ ਘੁੰਮ ਕੇ ਉਸ ਤੋਂ ਬਾਅਦ ਫਿਰ ਕੈਨਕੂਨ ਜਾਂ ਕਿਸੇ ਹੋਰ ਬੀਚ ਸਪੋਟ 'ਤੇ ਚਲ ਜਾਓ। ਉੱਥੇ ਨਾਲੇ ਤੁਸੀਂ ਪੂਰੀਆਂ ਬੀਚਾਂ ਦਾ ਆਨੰਦ ਮਾਣੋ ਅਤੇ ਨਾਲੇ ਆਲੇ ਦੁਆਲੇ ਜਿਹੜੀ ਹੋਰ ਉਹਨਾਂ ਦੀ ਮਾਇਨ ਦੀ ਸਭਿਅਤਾ ਵਗੈਰਾ ਉਹਨੂੰ ਉਹਨੂੰ ਦੇਖੋ। ਇਹ ਹੈਗੀ ਮੇਰੀ ਮੇਰੀ ਤੁਹਾਨੂੰ ਯਾਨੀ ਸਲਾਹ, ਠੀਕ ਹੈ, ਕਹਿ ਸਕਦਾ। ਸੋ ਹੁਣ ਮੈਂ ਇੱਥੋਂ mexico ਤੋਂ ਚੱਲਿਆ ਜੀ, ਹੁਣ ਆਪਾਂ ਅਗਲੇ ਕਿਸੇ ਹੋਰ ਕੰਟਰੀ ਜਾ ਕੇ ਮਿਲਾਂਗੇ, ਜਾਂ ਮੇਰੀਆਂ ਹਜੇ ਪਿਛਲੀਆਂ ਕੁਛ ਪੈਂਡਿੰਗ ਮੂਵੀਆਂ ਪਈਆਂ ਜਿਹੜੀਆਂ ਇੱਧਰ ਉੱਧਰ ਹੋ ਗਈਆਂ ਸੀ, ਉਹ ਲੱਭ ਕੇ ਮੈਂ ਪਾਉਣਾ, ਠੀਕ ਹੈ ਜੀ। ਧੰਨਵਾਦ ਤੁਹਾਡਾ ਮੈਨੂੰ ਵਾਚ ਕਰਨ ਦਾ। ਬੁੱਢੇ ਬੰਦੇ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਮੇਰਾ ਹੌਸਲਾ ਵੱਧਦਾ ਰਹਿੰਦਾ, ਠੀਕ ਹੈ। ਤੋ ਚਲੋ ਇਹ ਹੋ ਗਿਆ ਜੀ mexico. mexico ਤੋਂ ਅਲਵਿਦਾ, mexico ਤੋਂ ਬਾਏ ਬਾਏ, mexico ਤੋਂ ਹੋਰ ਕੀ ਕਹਿ ਸਕਦੇ ਹਾਂ। ਹੁਣ ਮੈਨੂੰ ਸਪੈਨਿਸ਼ ਭੁੱਲ ਗਈ ਯਾਰ, ਆਉਂਦੀ ਨਹੀਂ ਕਹਿਣੀ, ਚਲੋ ਕੀ ਕਹਿ ਸਕਦਾ ਮੈਂ, ਬਾਏ ਕਹਿ ਦਿੰਦਾ। ਤੁਹਾਡਾ ਧੰਨਵਾਦ ਮੇਰੀਆਂ mexico ਦੀਆਂ ਇੰਨੀਆਂ ਸੀਰੀਜ਼ ਦੇਖਣ ਦਾ, ਤੋਂ ਮੈਨੂੰ ਬੜਾ ਵਧੀਆ ਹੁੰਗਾਰਾ ਮਿਲਿਆ। ਬਾਕੀ ਜੇ ਕੋਈ ਹੋਰ mexico ਬਾਰੇ ਮੈਨੂੰ ਕੋਈ ਪੁੱਛਣਾ ਹੋਇਆ ਪੁੱਛ ਲਿਓ। ਧੰਨਵਾਦ ਜੀ।
ਲੈ ਵੀ ਕੈਨਕੂਨ ਦੀਆਂ ਬੀਚਾਂ ਦਾ ਸਿੰਘ ਸਾਹਿਬ ਹੋਣੀ ਪੰਜਾਬੀ ਹੋਣੀ ਆਨੰਦ ਲੈਂਦੇ ਹੋਏ, ਠੀਕ ਹੈ। ਸੋ ਬੀਚ ਤੇ ਇੱਧਰ ਵੀ ਸਾਰੇ ਗੋਰੇ ਗੋਰੀਆਂ, ਸਪੈਨਿਸ਼, ਮੈਕਸੀਕਨ, ਪਤਾ ਨਹੀਂ ਕੌਣ ਕੌਣ ਪਏ ਨੇ ਭਰਾਵਾ।
ਇੱਧਰ ਵੀ ਪਏ ਨੇ, ਉਹ ਸਾਹਮਣੇ ਤਾਂ ਹੈਗੇ ਹੀ ਹੈਗੇ। ਲਿਆਓ ਚੱਲੀਏ ਯਾਰ ਪਾਣੀ 'ਚ, ਬਹੁਤ ਹੋ ਗਈ। ਮੈਂ ਵੀ ਪਾਣੀ 'ਚ ਚੱਲਾਂ। ਆਹ ਮੇਰੇ ਗੁਆਂਢੀ ਆ, ਉਹਨਾਂ ਨੇ ਤਾਂ ਰੰਗ ਚੇਂਜ ਕਰਨਾ, ਮੈਨੂੰ ਪ੍ਰੋਬਲਮ ਆ, ਮੈਂ ਪਹਿਲਾਂ ਕਾਲਾ, ਮੈਂ ਹੋਰ ਹੁਣ ਕਾਲਾ ਨਾ ਹੋ ਜਾਵਾਂ, ਮੈਨੂੰ ਇਹ ਆਪ ਦਾ ਫਿਕਰ ਆ। ਉਹਨਾਂ ਨੂੰ ਫਿਕਰ ਆ ਵੀ ਅਸੀਂ ਗੋਰੇ ਹਾਂ ਜੀ, ਅਸੀਂ ਤਾਂ ਆਨੰਦ ਲੈਣਾ, ਅਸੀਂ ਤਾਂ ਉਹ ਪਤਾ ਨਹੀਂ। ਮੈਨੂੰ ਆ ਵੀ ਆਹਾ ਮੈਂ ਤਾਂ ਹੋ ਜੂਗਾ ਕੰਮ ਮੇਰਾ, ਮੇਰਾ ਤਾਂ ਪਹਿਲਾਂ ਸਕਿਨ ਮੱਚਦੀ ਹੈ, ਭਾਵੇਂ ਲਾਇਆ ਹੋਇਆ ਕਿ ਨਹੀਂ।
ਸੋ ਹੁਣ ਮੈਂ ਜੀ ਜਿੱਥੇ ਹੈਗਾ ਇਹ ਅੰਡਰ ਕੇਵਸ ਨੇ, ਅੰਡਰ ਅੰਡਰ ਵਾਟਰ ਕੇਵਸ। ਸੋ ਆ ਬਹੁਤ ਡੂੰਘੀ ਹੈ, ਵੀਹ ਮੀਟਰ ਡੂੰਘੀ ਹੈ ਇਹ। ਇੱਧਰ ਨੂੰ ਜੇ ਥੱਲੇ ਨੂੰ ਜਾਵਾਂ ਤਾਂ ਇੱਧਰ ਤਾਂ ਨਹੀਂ ਜਾਣਾ, ਉਹ ਪਰਲੇ ਪਾਸੇ ਨੂੰ ਥੋੜ੍ਹਾ ਜਿਹਾ ਘੱਟ ਆ। ਉਹ ਤੁਸੀਂ ਇਹਨੂੰ ਕ੍ਰਾਸ ਵੀ ਕਰ ਸਕਦੇ ਹੋ, ਉੱਧਰ ਜਾ ਸਕਦੇ ਹੋ ਅੱਗੇ, ਪਰ ਮੈਂ ਇੰਨੀ ਦੂਰ ਨਹੀਂ ਜਾਣਾ, ਮੈਂ ਇੱਥੇ ਹੀ ਬੁੜਾ ਆਦਮੀ ਹਾਂ ਯਾਰ। ਠੀਕ ਹੈ ਜੀ, ਨਾਲੇ ਪੱਗ ਬੰਨੀ ਹੈ ਯਾਰ, ਸਾਰਾ ਕੁਛ ਆ, ਸਾਰਾ ਕੁਝ ਗਿੱਲਾ ਹੋਊਗਾ, ਵਿੱਚ ਮੱਛੀਆਂ ਵੀ ਤੁਰੀਆਂ ਫਿਰਦੀਆਂ ਆਹ ਦੇਖਦੀਆਂ। ਠੀਕ ਹੈ, ਸੋ ਮੈਂ ਫੇਰ ਦੱਸਾਂ ਮੈਂ ਕਿੱਥੇ ਆ, ਅੰਡਰ ਵਾਟਰ। ਜੀ ਤਾਂ ਕਰਦਾ ਵੀ ਗਿੱਲਾ ਹੋਵਾਂ। ਹੂੰ ਚਲੋ ਠੀਕ ਹੈ ਜੀ, ਇਹ ਹੈਗੀਆਂ ਅੰਡਰ ਵਾਟਰ ਕੇਵਸ। ਸੋ ਮੈਂ ਹੈਗਾ ਸਿੰਸ ਸਿੰਸੈਂਟੀ ਸਿੰਸਨੋਟੀ, ਇਹਨੂੰ ਅੰਡਰ ਵਾਟਰ ਕੇਵਸ ਕਹਿੰਦੇ ਨੇ, ਕੈਨਕੁਨ 'ਚ। ਸੋ ਕੈਨਕਨ ਦੀ ਅੰਡਰ ਵਾਟਰ। ਉਹ ਜੋ ਆ ਕਿੱਥੇ ਤੁਰਿਆ ਹੁੰਦਾ ਦੇਖੋ, ਉਹ ਆਪਦੀ ਐਡਵੈਂਚਰ ਭਾਲਦਾ।
Already video video.
Can I can I get it?
¿Fueron a discotecas? ¿No? Ah, por el niño, ¿verdad?
ਇਹ ਹੈ ਜੀ ਕੈਨਕੂਨ ਦਾ ਡਿਨਰ।
ਉਹ ਦੇਖੋ ਮੂਨ, ਮੂਨ ਮੂਨ ਚੜ੍ਹਨ ਲੱਗਿਆ ਹੋਇਆ, ਠੀਕ ਹੈ ਨਾ? ਉਹ ਮੂਨ ਆ, ਉਧਰ ਦੁਨੀਆ ਤੁਰੀ ਫਿਰਦੀ ਹੈ, ਉਧਰ ਤੱਕ ਬਹੁਤ ਦੂਰ ਤੱਕ ਇੱਧਰ ਤੁਰੀ ਫਿਰਦੀ ਹੈ। ਆਹ ਪੂਲ ਦੀ ਆਲੀ ਲੱਗੀ ਬਹੁਤ ਪੂਲ ਦੇ ਵਿੱਚ ਵਾਲੇ ਬੰਦੇ ਨਹੀਂ ਚਲੋ ਫਿਰ ਮੈਂ ਤਾਂ ਪੂਲ ਤੇ ਜਾਣਾ। ਹਾਂ, ਮੈਂ ਤਾਂ ਬੀਚ ਤੇ ਜਾਣਾ, ਉਹ ਠੰਡਾ ਜਿਹਾ ਬੀਚ ਬੀਚ ਠੰਡੀ ਸੀ। ਮੈਂ ਇੰਨੇ ਠੰਡੇ ਜਾਣ ਵਾਲਾ ਨਹੀਂ ਆ, ਉਹ ਮੈਂ ਤੁਹਾਨੂੰ ਦਿਖਾ ਸਕਦਾ ਇੱਧਰਲੇ ਪਾਸੇ ਇੰਨੇ ਬੀਚ ਤੇ ਲੋਕ ਤੁਰੇ ਫਿਰਦੇ ਨੇ, ਉਹ ਤੱਕ ਤੁਰੇ ਫਿਰਦੇ ਨੇ ਯਾਰ। ਉਹਨਾਂ ਨੇ ਬੰਦ ਵੀ ਕਰਤੇ ਚੇਰਾਂ ਚੁਰਾਂ। ਇੱਧਰ ਡਾਂਸ ਵਗੈਰਾ ਵੀ ਚੱਲਦਾ ਸੀ, ਉਹ ਪਾਰਟੀ ਬੰਦ ਹੋ ਗਈ। ਨਹੀਂ ਫੇਰ ਦਿਖਾਵਾਂ। ਆਹ ਸਨਸੈਟ ਆ ਨਾ ਯਾਰ, ਮੂਨ ਸੈਟ, ਸਨਸੈਟ, ਮੂਨ ਸੈਟ ਬਹੁਤ ਵਧੀਆ। ਦੱਸੋ ਕਿਵੇਂ ਲੱਭ ਸਕਦੇ ਆ ਕਹਿੰਦੇ ਨੇ ਆਹ ਕਹਿੰਦੇ ਕਿਵੇਂ ਆ ਕਲੋਜ਼ ਟੂ ਹੈਵਨ? ਇਹ ਤੋਂ ਵੱਧ ਕਲੋਜ਼ ਟੂ ਹੈਵਨ ਕੀ ਹੋ ਸਕਦਾ ਹੈ? ਦੱਸੋ, ਦੱਸੋ। ਸੀ ਮੈਨੂੰ ਤਾਂ ਨਹੀਂ ਲੱਗਿਆ ਇਹਨੂੰ ਕਲੋਜ਼ ਟੂ ਹੈਵਨ, ਤੁਹਾਨੂੰ ਲੱਗਿਆ ਮੈਨੂੰ ਦੱਸ ਦਿਓ। ਮੈਂ ਉੱਥੇ ਆ ਚਲੋ, ਮੇਰਾ ਕੰਮ ਤਾਂ ਘੁੰਮਣ ਦਾ। ਓਕੇ, ਧੰਨਵਾਦ ਜੀ। ਮੈਂ ਵੀ ਹੁਣ ਡਿੱਪ ਲੈ ਲਾਂ।